ਮਾਰੂ ਮਹੱਲਾ ਪੰਜਵਾ ਚਰਨ ਕਮਲ ਪ੍ਰਭ ਰਾਖੇ ਚੀਤ ਐ ਪ੍ਰਭ ਪਦ ਤੇ ਵਿਸਰਾਮ ਹੈ ਚਰਨ ਕਮਲ ਪ੍ਰਭ ਰਾਖੇ ਚੀਤ ਹਰ ਗੁਣ ਗਾਵਹਿ ਨੀਤਾ ਨੀਤਾ ਤਿਸ ਬਿਨ ਦੂਜਾ ਤਿਸ ਬਿਨ ਤਿਸ ਬਿਨ ਦੂਜਾ ਅਵਰ ਨਾ ਕੋਊ ਆਦ ਮਦ ਅੰਤ ਹੈ ਸੋਊ ਸੰਤਨ ਕੀ ਓਟ ਆਪੇ ਆਪ ਰਹਾਉ ਜਾਂ ਕੈ ਵਸ ਹੈ ਸਗਲ ਸੰਸਾਰ ਆਪੇ ਆਪ ਆਪ ਨਿਰੰਕਾਰ ਨਾਨਕ ਗਹਿਓ ਸਾਚਾ ਸੋਇ ਨਾਨਕ ਪਤਿ ਵਿਸਰਾਮ ਲਾਉ ਨਾਨਕ ਗਹਿਓ ਸਾਚਾ ਸੋਇ ਸੁਖ ਪਾਇਆ ਫਿਰ ਦੁਖ ਨਾ ਹੋਇ ਮਾਰੂ ਮਹੱਲਾ ਪੰਜਵਾ ਘਰ ਤੀਜਾ ਇੱਕ ਓੰਕਾਰ ਸਤਗੁਰ ਪ੍ਰਸਾਦਿ ਪ੍ਰਾਨ ਸੁਖਦਾਤਾ ਜੀਅ ਸੁਖਦਾਤਾ ਤゥム ਕਾਹਿ ਬਿਸਾਰਿਓ ਅਗਿਆਨਥ ਉਛਾ ਮਦ ਚਾਖ ਹੋਏ ਤੁਮ ਬਾਵਰ ਦੁਲਭ ਜਨਮ ਅਕਾਰਥ ਉਛਾ ਮਦ ਪੋਲਾ ਬੋਲਨਾ ਉਛਾ ਮਦ ਚਾਖ ਹੋਏ ਤੁਮ ਬਾਵਰ ਇਥੇ ਵਿਸਰਾਮ ਦੁਲਬ ਉਚਾਰਨ ਕਰਨਾ ਦੁਲਬ ਜਨਮ ਅਕਾਰਤ ਰੇ ਨਰ ਐਸੀ ਕਰ ਹੈ ਇਆਨਤ ਤਾਜ ਸਾਰੰਗ ਧਰ ਪ੍ਰਾਮ ਤੂ ਭੂਲਾ ਮੋਹ ਲਪਟਿਓ ਦਾਸੀ ਸੰਗ ਸਾਨਥ ਰਹਾਉ ਧਰਣੀ ਧਰ ਤਿਆਗ ਨੀਚ ਕੋਲ ਸੇਵ ਹੈ ਹਾ ਹਾ ਕਰਤ ਬਿਹਾਵਥ फोकट कर्म कर है अग्ञानी मनमुख अंध सत होता असत कर मानिया जो बिनसत सो निहचल जानथ कौ अपनी कर पकरी पर की कट्ठा नहीं कहना पार की कौ अपनी कर पकरी ऐसे भूल भूलानथ खतरी ब्राह्मण सूद वैस ਸਭ ਏਕੈ ਨਾਮ ਤਰਨਥ ਗੁਰੂ ਨਾਨਕ ਉਪਦੇਸ਼ ਕਹਿਤ ਹੈ ਜੋ ਸੁਨਾ ਸੋ ਪਾਰ ਪਰਨਥ ਮਾਰੂ ਮਹੱਲਾ ਪੰਜਵਾ ਗੋਪਤ ਕਰਤਾ ਸੰਗ ਸੋ ਪ੍ਰਭ ਸੰਗ ਨਹੀਂ ਕਹਿਣਾ ਸੰਗ ਤਾਂ ਗਲਤ ਹੋ ਜਾਏਗਾ ਸੰਗ ਤਾਂ ਗਲੇ ਨੂੰ ਕਹਿੰਦੇ ਆ ਸੰਗ ਗੋਪਤ ਕਰਤਾ ਸੰਗ ਸੋ ਪ੍ਰਭ ਇੱਥੇ ਵਿਸਰਾਮ ਹੈ ਗੁਪਤ ਕਰਤਾ ਸੰਗ ਸੋ ਪ੍ਰਭ ਦਹਿਕਾਵੇ ਮਨ ਖਾਏ ਮਨ ਖਾਏ ਨਹੀਂ ਕਹਿਣਾ ਪਾਠ ਹੈ ਮਨੁਖਾਏ ਮੰਮੇ ਤੋਂ ਡੈਸ਼ ਦੇ ਕੇ ਦਹਿਕਾਵੇ ਮਨੁਖਾਏ ਕਸ ਕੇ ਬੋਲਣਾ ਹੈ ਬਸ ਇਹ ਪੰਕਤੀ ਇਹ ਹੈ ਗੁਪਤ ਕਰਤਾ ਸੰਗ ਸੋ ਪ੍ਰਭ ਇੱਥੇ ਵਿਸਰਾਮ ਹੈ ਦਹਿਕਾਵੇ ਮਨੁਖਾਏ ਮਨੁ ਭੁਖਾ ਮਨੁ ਭੁਖਾ ਹਮ ਮੰਮੇ ਤੋ ਚੱਕੇ ਨਾ ਅਧ ਕਲਾ ਕੇ ਜਿਨੇ ਬੋਲਦੇ ਆ ਕਸ ਕੇ ਮਨੁ ਖਾਏ ਬਸਾਰ ਹਰ ਜੀਉ ਬਿਖੈ ਭੋਗ ਹੈ ਤਪਤ ਥਮ ਗਾਲ ਲਾਏ ਰੇ ਨਰ ਕਾਇ ਪਰ ਗ੍ਰਹਿ ਜਾਏ ਜੀ ਨਰ ਇਥੇ ਵਿਸਰਾਮ ਕਾਇ ਪਰ ਗ੍ਰਹਿ ਜਾਏ ਕੋ ਚਲ ਕਠੋਰ ਕਾਮ ਗਰਦਬ ਤੋਂ ਮ ਨਹੀ ਸੁਨੇਓ ਧਰਮਰਾਇ ਹਾਂਜੀ ਕੁਚਲ ਕਠੂਰ ਕਾਮ ਗਰਦਵ ਗਰ ਤਪਨੀ ਕਹਣਾ ਪੱਪਾ ਨੀ ਲਾਉਣਾ ਗਰਦਵ ਤੋਂ ਮ ਨਹੀ ਸੁਨੇਓ ਧਰਮਰਾਇ ਰਹਾਉ ਬੇਕਾਰ ਪਾਥਰ ਗਲਹਿ ਬਾਦੇ ਨਿੰਦ ਪੋਟ ਸਰਾਇੋਂ ਪਕਾਰ ਪਾਥਰ ਗਲਹਿ ਬਾਦੇ ਇਥੇ ਵਿਸਰਾਮ ਹੈ ਨਿੰਦ ਪੋਟ ਸਰਾਇ ਮਹਾਸਾਗਰ ਸਮੁੰਦ ਲੰਘਣਾ ਪਾਰ ਨ ਪਰਣਾ ਜਾਏ ਸਮੁੰਦ ਪਾਠ ਹੈ ਜੀ ਮਹਾਸਾਗਰ ਸਮੁੰਦ ਲੰਘਣਾ ਪਾਰ ਨ ਪਰਣਾ ਜਾਏ ਮਹਾਸਾਗਰ ਸਮੁੰਦ ਲੰਘਣਾ ਪਾਰ ਨ ਪਰਣਾ ਜਾਏ ਕਾਮ ਕ੍ਰੋਧ ਲੋਭ ਮੋਹ ਵਿਆਪਿਓ ਮੋਹੇ ਕਾਮ ਕ੍ਰੋਧ ਲੋਭ ਮੋਹ ਵਿਆਪਿਓ ਨੈਤਰ ਰਖੇ ਫਰਾਏ शीश उठावन न कबहू मिलई महादुत्तर माय शीश उठावन न कबहू ब्लैंकड है शीश उठावन न कबहू मिलई इथे विश्राम महादुत्तर माय सूर मुक्ता शशि मुक्ता ब्रह्म ज्ञानी अल्पाय ये ससी उच्चारण करना शशि नहीं कहना सूर मुक्ता शशि मुक्ता ब्रह्म ज्ञानी ਅਲਪਾਇ ਸੁਭਾਵਤ ਜੈਸੀ ਬੈਸੰਤਰ ਅਲਪਤ ਸਦਾ ਨਿਰਮਲਾਈ ਅਲਪਤ ਨਹੀਂ ਕਹਿਣਾ ਸੁਭਾਵਤ ਜੈਸੀ ਬੈਸੰਤਰ ਇੱਥੇ ਵਿਸਰਾਮ ਹੈ ਅਲੇਪਤ ਐਡੇ ਦੇ ਵਿੱਚ ਡੈਸ਼ ਦੇ ਕੇ ਬੋਲਣਾ ਅਲੇਪਤ ਸਦਾ ਨਿਰਮਲਾਈ ਨਿਰ ਤੇ ਮਲਾਏ ਦੇ ਵਿੱਚ ਡੈਸ਼ ਧੀ ਕੇ ਉਚਾਰਨ ਕਰਨਾ ਨਿਰਮਲਾਈ ਸੁਭਾਵਤ ਜੈਸੀ ਬੈਸੰਤਰ ਅਲਿਪਤ ਸਦਾ ਨਿਰਮਲਾਈ ਜਿਸ ਕਰਮ ਖੁੱਲਿਆ ਤਿਸ ਲਹਿਆ ਪੜਦਾ ਖੁੱਲਿਆ ਨਹੀਂ ਕਹਿਣਾ ਜਿਸ ਕਰਮ ਖੁੱਲਿਆ ਤਿਸ ਲਹਿਆ ਪੜਦਾ ਪੜਦਾ ਪੂਲਾ ਪਦ ਬੋਲਣਾ ਜਿਨ ਗੁਰ ਪਹਿ ਮੰਨਿਆ ਸੁਭਾਈ ਗੁਰ ਮੰਤਰ ਅਵਖਦ ਨਾਮ ਦੀਨਾ ਗੁਰ ਮੰਤਰ ਅਵਖਦ ਗੁਰ ਮੰਤਰ ਅਵਖਦ ਨਾਮ ਦੀਨਾ ਇਥੇ ਵਿਸਰਾਮ। ਜਨ ਨਾਨਕ ਸੰਕਟ ਜੂਣ ਨਾ ਪਾਏ। ਰੇ ਨਰ ਇਨ ਬਿਦ ਪਾਰ ਪਰਾਏ। ਧਿਆਏ ਹਰ ਜੀਉ ਹੋਏ ਮਰਤਕ। ਵਿਸਰਾਮ ਤੇ ਰੁਕਿਆ ਕਰੋ। ਯਮਕ ਤੇ ਠਮਕ ਤੇ ਥੋੜਾ ਜਿਹਾ ਇਸ਼ਾਰਾ ਦਿਆ ਕਰੋ। ਤਿਆਗ ਦੂਜਾ ਪਾਓ। ਰਹਾਉ ਦੂਜਾ। ਮਾਰੂ ਮਹੱਲਾ 5 ਵਾ। ਬਾਹਰ ਢੂਡਣ ਤੇ ਛੂਟ ਪਰੇ ਗੁਰ ਘਰ ਹੀ ਮਾਹੀ ਦਿਖਾਇਆ ਥਾ ਬਾਹਰ ਢੂਡਣ ਤੇ ਛੂਟ ਪਰੇ ਇਥੇ ਵਿਸਰਾਮ ਗੁਰ ਇਥੇ ਯਮਕ ਲਾ ਦਿੰਨੀ ਹੈ ਘਰ ਹੀ ਮਾਹੀ ਦਿਖਾਇਆ ਥਾ ਥਾ ਪਦ ਜਿੰਨੇ ਵੀ ਆਉਣਗੇ ਸ਼ਬਦ ਚ ਨਖੀਰ ਕੇ ਪੜਨੇ ਹਨ ਅਨਭਾਉ ਅਚਰਜ ਰੂਪ ਪ੍ਰਭ ਦੇਖਿਆ ਮੇਰਾ ਮਨ ਛੋੜ ਨਾ ਕਤੂ ਜਾਇਆ ਥਾ ਮਾਨਕ ਪਾਇਓ ਰੇ ਪਾਇਓ ਹਰ ਪੂਰਾ ਪਾਇਆ ਥਾ ਇਹ ਪਾਠ ਉਚਾਰਨ ਕਰਨਾ ਮਾਨਕ ਪਾਇਓ ਰੇ ਪਾਇਓ ਹਿਉ ਰੇ ਪਾਇਓ ਨਹੀਂ ਕਹਿਣਾ ਮਾਨਕ ਪਾਇਓ ਰੇ ਇਥੇ ਠਮਕ ਫਿਰ ਬੋਲਣਾ ਪਾਇਓ ਇਥੇ ਵਿਸਰਾਮ ਹਰ ਪੂਰਾ ਪਾਇਆ ਥਾ ਮਾਨਕ ਪਾਇਓ ਰੇ ਪਾਇਓ ਹਰ ਪੂਰਾ ਪਾਇਆ ਥਾ ਮੂਲ ਅਮੂਲ ਨਾ ਪਾਇਆ ਜਾਈ ਕਰ ਕਿਰਪਾ ਗੁਰੂ ਦਿਵਾਇ ਥਾ ਰਹਾਉ ਅਦਿਸ਼ਟ ਅਗੋਚਰ ਪਾਰ ਬ੍ਰਹਮ ਮਿਲ ਸਾਧੂ ਅਕਾਥ ਕਥਾਇਆ ਥਾ ਹਾਂ ਇਹ ਵਿਸ्राम ਪਾਰ ਬ੍ਰਹਮ ਤੇ ਹੀ ਲੋਣਾ ਹੈ ਅਦਿਸ਼ਟ ਅਗੋਚਰ ਪਾਰ ਬ੍ਰਹਮ ਮਿਲ ਸਾਧੂ ਅਕਾਥ ਕਥਾਇਆ ਥਾ ਅਨਹਦ ਸਬਦ ਦਸਮ ਦਵਾਰ ਵੱਜਿਓ ਤਹ ਅੰਮ੍ਰਿਤ ਨਾਮ ਚੁ ਆਇਆ ਥਾ ਟੋਟ ਨਾਹੀ ਮਨ ਤ੍ਰਿਸ਼ਨਾ ਬੂਜੀ ਅਖੁੱਟ ਭੰਡਾਰ ਸਮਾਇਆ ਥਾ ਹਾਂਜੀ ਟੋਟ ਨਾਹੀ ਮਨ ਤ੍ਰਿਸ਼ਨਾ ਬੂਜੀ ਬੂਜੀ ਪੋਲਾ ਬੋਲਣਾ ਹੈ ਇੱਥੇ ਬੂਜੀ ਨਹੀਂ ਕਹਿਣਾ ਹੈ ਅਖੁੱਟ ਭੰਡਾਰ ਸਮਾਇਆ ਥਾ ਚਰਣ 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 ਗੁਰ ਸੇਵੀ ਅਗੜ ਘੜਿਓ ਰਸ ਪਾਇਆ ਥਾ ਇੱਥੇ ਚਾਲ ਨਾਲ ਅ ਘੜ ਘੜਿਓ ਉਚਾਰਨ ਕਰਵਾਇਆ ਜਾਂਦਾ ਹੈ ਸੰਪਰਦਾ ਦੇ ਵਿੱਚ ਚਰਨ ਚਰਣ ਚਰਣ ਗੁਰ ਸੇਵੀ ਅਕਾੜ ਘੜਿਓ ਰਸ ਪਾਇਆ ਥਾ ਚਰਣ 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 ਗੁਰ ਸੇਵੇ ਅਕਾੜ ਘੜਿਓ ਰਸ ਪਾਇਆ ਥਾ ਸਹਜੇ ਆਵਾ ਸਹਜੇ ਜਾਵਾ ਸਹਜੇ ਮਾਨ ਖੇਲਾਇਆ ਥਾ ਕਹ ਨਾਨਕ ਭਰਮ ਗੁਰ ਖੋਇਆ ਹਾਂਜੀ ਭਰਮ ਗੁਰ ਨਹੀਂ ਕਹਿਣਾ ਹੈ ਇਸੇ ਤਰ੍ਹਾਂ ਹੀ ਕਹ ਨਾਨਕ ਇੱਥੇ ਵੀ ਥੋੜਾ ਜਿਆ ਰੁੱਕ ਕੇ ਬੋਲਣਾ ਹੈ ਭਰਮ ਇੱਥੇ ਵੀ ਰੁੱਕ ਕੇ ਬੋਲਣਾ ਹੈ ਭਰਮ ਗੁਰ ਨਹੀਂ ਕਹਿ ਦੇਣਾ ਹੈ ਕਹੋ ਨਾਨਕ ਧਰਮ ਗੁਰ ਖੋਇਆ ਤਾ ਹਰ ਮਹਿਲੀ ਮਹਿਲ ਪਾਇਆ ਥਾ ਮਾਰੂ ਮਹੱਲਾ ਪੰਜਵਾ ਜਿਸਹਿ ਸਾਜਨੇ ਵਾਜਿਆ ਤਿਸਹਿ ਸਿਉ ਰੋਚਨਾਹਿ ਆਨਰੂਤੀ ਆਨ ਬੋਈਐ ਫਲ ਨਾ ਫੁੱਲੈ ਤਾਹਿ ਰੇ ਮਨ ਵਤਰ ਬੀਜਣ ਨਾਉ ਬੋਏ ਖੇਤੀ ਲਾਇ ਮਨੁਆ ਹਲੋ ਸਮਉ ਸਵਾਉ ਸਮਉ ਉਚਾਰਨ ਕਰਨਾ ਸਮਉ ਨਹੀਂ ਗੈਣਾ ਊੜਾ ਹੈ ਔਂਕੜ ਲੱਗੀ ਹੈ ਬੰਦ ਮੂੰਹ ਵਾਲਾ ਊੜਾ ਹੈ ਪਲੋ ਸਮਉ ਸਵਾਉ ਰਹਾਉ ਕੋਇ ਖਹਿੜਾ ਧਰਮ ਮਾਨਕਾ ਸਤਗੁਰ ਸਰਣੀ ਜਾਏ ਕਰਮ ਜਿਸ ਕਉ ਧਰੋ ਲਿਖਿਆ ਸੋਈ ਕਾਰ ਕਮਾਈ ਪਾਉ ਲਾਗਾ ਗੋਬਿੰਦ ਸਿਓ ਘਾਲ ਪਾਈ ਥਾਈ ਖੇਤ ਮੇਰਾ ਜੰਮਿਆ ਨਿਖੋਟ ਨਾ ਕਬ ਹੂ ਜਾਏ ਪਾਇਆ ਅਮੋਲ ਪਦਾਰਥ ਛੋੜ ਨਾ ਕਤ ਹੂ ਜਾਏ ਕਹੋ ਨਾਨਕ ਸੁਖ ਪਾਇਆ ਤ੍ਰਿਪਤ ਰਹੇ ਆਗਾਈ ਮਰੂ ਮਹੱਲਾ ਪੰਜਵਾ ਫੂਟੋ ਆਂਡਾ ਧਰਮ ਕਾ ਮਨ ਹੈ ਭਇਉ ਪ੍ਰਗਾਸ ਕਾਟੀ 베ਰੀ ਪਗਹਤੀ ਗੁਰ ਕੀਨੀ ਬੰਦ ਖਲਾਸ ਆਵਣ ਜਾਣ ਰਹਉ ਤਪਤ ਕੜਾਹ ਬੁਝ ਗਿਆ ਗੁਰ ਸੀਤਲ ਨਾਮ ਦਿਓ ਤਪਤ ਕੜਾਹ ਬੁਝ ਗਏ ਗਿਆ ਬੋਝ ਪੋਲਾ ਬੋਲਣਾ ਹੈ ਗਿਆ ਇਥੇ ਵਿਸਰਾਮ ਹੈ ਗੁਰ ਇਥੇ ਯਮਕ ਲਾ ਦਿੰਨੀ ਹੈ ਸੀਤਲ ਨਾਮ ਦਿਓ ਊੜੇ ਖੋਲੇ ਨੂੰ ਲਾ ਰਹਾਉ जब ते साधु संग भया तौ छोड़ गए निगहार जिस की अटक तिस ते छुटी तौ कहा कर कोटवार चूका पारा कर्म का हुए निहकर्मा सागर ते कंड चढ़े गुर कीने धर्मा सागर ते ਕੰਡਾ ਚੜੇ ਇਥੇ ਵਿਸਰਾਮ ਗੁਰ ਇਥੇ ਅਮਕਲਾਦਨੀ ਆ ਕਿਨੇ ਧਰਮਾ ਸੱਚ ਥਾਨ ਸੱਚ ਬੈਠਕਾ ਸੱਚ ਸੁਆਉ ਬਣਾਇ ਸੱਚ ਪੂੰਜੀ ਸੱਚ ਵਖਰੂ ਨਾਨਕ ਘਰ ਪਾਇਆ